ਕੰਸਰਨ ਚੈਨਲ ਦੇਖ ਰਹੇ ਸਾਰੇ ਸਰੋਤਿਆਂ ਦਾ ਮੈਂ ਜਗਮੀਤ ਇੱਕ ਵਾਰ ਤੋਂ ਫਿਰ ਸਵਾਗਤ ਕਰਦਾ। ਦੋਸਤੋ, ਸਮਾਜ ਨੂੰ ਪ੍ਰਭਾਵਿਤ ਕਰਨ ਵਾਲੇ ਜੋ ਗੈਰ ਗੰਭੀਰ ਵਿਸ਼ੇ ਆਪਾਂ ਉਹਨਾਂ ਤੇ ਚਰਚਾ ਕਰਦੇ ਰਹਿੰਦੇ ਹਾਂ। ਇੱਕ ਵਾਰ ਫਿਰ ਆਪਾਂ ਇੱਕ ਅਜਿਹਾ ਵਿਸ਼ਾ ਲੈ ਕੇ ਹਾਜ਼ਰ ਹਾਂ ਜੋ ਕਿ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਇੱਕ ਵੱਡਾ ਵਿਸ਼ਾ ਬਣਿਆ ਹੋਇਆ ਏ। ਇਹ ਵਿਸ਼ਾ ਏ ਈਰਾਨ ਦੇ ਸਿਰ ਜੋ ਜੰਗ ਦਾ ਖਤਰਾ ਮੰਡਰਾ ਰਿਹਾ ਏ। ਪੂਰੀ ਦੁਨੀਆ ਅੱਜ ਇਸ ਗੱਲ ਤੇ ਸੋਚਣ ਲਈ ਮਜਬੂਰ ਆ ਕਿ ਕਿਤੇ ਕਿਤੇ ਤਾਂ ਦੇਖਣ ਨੂੰ ਇਹ ਲੱਗਦਾ ਕਿ ਅੱਜ ਵੀ ਅਟੈਕ ਹੋਇਆ, ਕੱਲ੍ਹ ਵੀ ਅਟੈਕ ਹੋਇਆ, ਤਾਂ ਇਹ ਸੰਭਾਵਨਾਵਾਂ ਲਗਾਤਾਰ ਮਤਲਬ ਜਿਹੜੀਆਂ ਬਣੀਆਂ ਹੋਈਆਂ ਨੇ, ਇਹਦੇ ਉੱਪਰ ਆਪਾਂ ਅੱਜ ਗੱਲ ਫੇਰ ਕਰਾਂਗੇ। ਸਾਡੇ ਨਾਲ ਸਾਥੀ ਮਨਦੀਪ ਮੌਜੂਦ ਨੇ। ਇਹ ਲਗਾਤਾਰ ਇਹਨਾਂ ਵਿਸ਼ਿਆਂ ਉੱਪਰ ਆਪਣਾ ਕੰਮ ਕਰਦੇ ਰਹਿੰਦੇ ਆ, ਇਹਨਾਂ ਨੂੰ ਵਾਚ ਕਰਦੇ ਆ, ਇਹਨਾਂ ਉੱਪਰ ਲਿਖਦੇ ਰਹਿੰਦੇ ਆ। ਸਾਥੀ ਮਨਦੀਪ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ।
ਸਾਥੀ, ਪਹਿਲਾਂ ਸਾਨੂੰ ਇਹ ਦੱਸੋ ਜੀ ਕਿ ਜੋ ਮੌਜੂਦਾ ਸਥਿਤੀ ਹੈ ਉਹਦੇ ਵਿੱਚ ਕਿੱਥੋਂ ਕੁ ਤੱਕ ਗੱਲ ਪਹੁੰਚੀ ਹੈ, ਕੀ ਹਾਲਾਤ ਨੇ, ਜੋ ਤਾਜ਼ਾ ਹਾਲਾਤ ਕੀ ਨੇ?
ਦੇਖੋ, ਪਿਛਲੇ ਲੰਮੇ ਸਮੇਂ ਤੋਂ ਜਿਹੜਾ ਇਰਾਨ ਦੀ ਘੇਰਾਬੰਦੀ ਲਗਾਤਾਰ ਅਮਰੀਕਾ ਕਰ ਰਿਹਾ ਹੈਗਾ, ਜਿਹਦੇ ਕਰਕੇ ਆਮ ਤੌਰ 'ਤੇ ਆਪਾਂ ਚਰਚਾ 'ਚ ਦੇਖਿਆ ਹੈਗਾ ਕਿ ਜਿਹੜਾ ਉਹਦਾ U S S Abraham Lincoln carrier aircraft group ਹੈਗਾ, ਉਹ ਉਹਦੇ ਸਮੁੰਦਰੀ ਪਾਣੀਆਂ ਦੇ ਵਿੱਚ, ਖਾੜੀ ਦੇ ਜਿਹੜੇ ਪਾਣੀ ਪਾਣੀਆਂ ਦੇ ਵਿੱਚ ਲਿਆ ਕੇ ਉਹਦੇ ਦੁਆਲੇ ਖੜ੍ਹਾ ਕਰਤਾ। ਇਹ ਤੋਂ ਬਿਨਾਂ ਜਿਹੜੇ ਉਹਦੇ ਫੌਜੀ ਅੱਡੇ ਹੈਗੇ ਨੇ ਅਲੱਗ-ਅਲੱਗ ਖਾੜੀ ਦੇ ਮੁਲਕਾਂ ਦੇ ਅੰਦਰ, ਈਵਨ ਜਰਮਨੀ ਦੇ ਅੰਦਰ, ਈਵਨ ਇੱਕ ਜਿਹੜਾ ਡਿਏਗੋ ਗਾਰਸੀਆ ਨਾਂ ਦਾ ਮਤਲਬ ਯੂਕੇ ਦਾ ਇੱਕ ਟਾਪੂ ਹੈਗਾ, ਉੱਥੇ ਲਿਆ ਕੇ ਉਹਨੇ ਆਪਦਾ ਇੱਕ ਮਿਲਟਰੀ ਬੇਸ ਦੇ ਉੱਤੇ ਲਗਾਤਾਰ ਜਿਹੜਾ ਜੰਗੀ ਸਾਜੋ ਸਮਾਨ ਹੈਗਾ, ਡਰੋਨ ਹੈਗੇ ਨੇ, ਮਿਜ਼ਾਈਲਾਂ ਹੈਗੀਆਂ ਨੇ, ਹਥਿਆਰ ਹੈਗੇ ਨੇ, ਉਹ ਵੱਡੀ ਪੱਧਰ ਦੇ ਉੱਤੇ ਜਿਹੜੇ ਹੈਗੇ ਨੇ ਉਹ ਲਿਆਉਣੇ ਸ਼ੁਰੂ ਕਰਤੇ। ਅਤੇ ਕੱਲ੍ਹ ਦੀ ਜਿਹੜੀ ਖਬਰ ਹੈਗੀ ਹੈ ਕਿ ਉਹਨੇ ਯੂ ਐਸ ਐਸ ਫੋਰ ਜਿਹੜਾ ਉਹਦਾ ਇੱਕ ਹੋਰ ਜੰਗੀ ਬੇੜਾ ਹੈਗਾ, ਜਿਹੜਾ ਕਿ ਏਅਰ ਜਿਹੜਾ ਲਿੰਕਨ ਅਬਰਾਹਿਮ ਲਿੰਕਨ ਜੰਗੀ ਬੇੜੇ ਨਾਲੋਂ ਵੀ ਜ਼ਿਆਦਾ ਖਤਰਨਾਕ ਮੰਨਿਆ ਜਾਂਦਾ, ਉਹ ਲਿਆ ਕੇ ਉਹਨੇ ਉਹ ਸਮੁੰਦਰਾਂ ਦੇ ਵਿੱਚ ਪਾਣੀ ਦੇ ਵਿੱਚ ਠੇਲਤਾ। ਅਤੇ ਲਗਾਤਾਰ ਇੱਕ ਪ੍ਰੈਸ਼ਰ ਜਿਹੜਾ ਹੈਗਾ, ਇੱਕ ਤਾਂ ਕਿਉਂਕਿ ਜਿਹੜਾ ਈਰਾਨ ਹੈਗਾ ਉਹਦੀ ਪਹਿਲਾਂ ਹੀ ਸੈਂਕਸ਼ਨਸ ਲੱਗੀਆਂ ਹੋਈਆਂ ਨੇ, ਪਹਿਲਾਂ ਹੀ ਉਹਦੇ ਉਹਦੇ ਨਾਲ ਟਰੇਡ ਕਰਨ ਵਾਲੇ ਮੁਲਕਾਂ ਨੂੰ ਵਾਰ-ਵਾਰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਹੈਗੀਆਂ ਨੇ ਕਿ ਜੇ ਈਰਾਨ ਦਾ ਆਇਲ ਤੁਸੀਂ ਖਰੀਦੋਗੇ ਤਾਂ ਅਸੀਂ ਤੁਹਾਡੇ ਉੱਤੇ ਟੈਰਿਫ ਲਾਵਾਂਗੇ। ਤਾਂ ਉਹ ਇੱਕ ਜਿਹੜੀ ਘੇਰਾਬੰਦੀ ਹੈਗੀ ਆ ਲਗਾਤਾਰ ਈਰਾਨ ਦੇ ਆਲੇ ਦੁਆਲੇ ਹੈਗੀ ਆ, ਉਹ ਟੈਨਸ਼ਨ ਪੂਰੇ ਮਿਡਲ ਈਸਟ ਦੇ ਅੰਦਰ ਅਤੇ ਖਾਸ ਕਰਕੇ ਜਿਹੜੇ ਉਹਦੇ ਨਾਲ ਦੇ ਮੁਲਕ ਹੈਗੇ ਉਹਨਾਂ ਦੇ ਵਿੱਚ ਬਣੀ ਹੋਈ ਹੈਗੀ ਆ। ਇਸ ਵਕਤ ਕੁੱਲ ਦੁਨੀਆ ਦੀਆਂ ਨਜ਼ਰਾਂ ਇਸ ਗੱਲ ਦੇ ਉੱਤੇ ਬਣੀਆਂ ਹੋਈਆਂ ਹੈਗੀਆਂ ਨੇ, ਬਿਆਨਬਾਜ਼ੀਆਂ ਹੋ ਰਹੀਆਂ ਹੈਗੀਆਂ ਨੇ। ਕੱਲ੍ਹ ਨੇਤਨਯਾਹੂ ਟਰੰਪ ਨੂੰ ਮਿਲ ਕੇ ਆਇਆ ਹੈਗਾ, ਢਾਈ ਤੋਂ ਤਿੰਨ ਘੰਟੇ ਉਹਨਾਂ ਦੀ ਮੀਟਿੰਗ ਚੱਲੀ, ਜਿਹਦੇ ਵਿੱਚ ਉਹਨਾਂ ਨੇ ਕੋਈ ਸਾਂਝੀ ਜਿਹੜੀ ਪ੍ਰੈਸ ਕਾਨਫਰੰਸ ਵਗੈਰਾ ਨਹੀਂ ਕੀਤੀ, ਨਾ ਕੋਈ ਸਟੇਟਮੈਂਟ ਦਿੱਤੀ ਆ। ਢਾਈ ਤਿੰਨ ਘੰਟੇ ਬੰਦ ਕਮਰਾ ਜਿਹੜਾ ਹੈਗਾ ਉਹ ਇੱਕ ਦੂਜੇ ਨਾਲ ਮਗਜ਼ਮਾਰੀ ਕਰਕੇ ਵੀ ਕੋਈ ਹਜੇ ਤੱਕ ਕੋਈ ਸਿੱਟਾ ਨਹੀਂ ਨਿਕਲ ਸਕਿਆ ਹੈਗਾ। ਅਤੇ ਊਂ ਕੁੱਲ ਮਿਲਾ ਕੇ ਇਹ ਹੈਗਾ ਕਿ ਇੱਕ ਟੈਨਸ਼ਨ ਦਾ, ਤਣਾਅ ਦਾ ਮਾਹੌਲ ਬਣਿਆ ਹੋਇਆ।
ਆਪਾਂ ਲਗਾਤਾਰ ਦੇਖ ਰਹੇ ਹਾਂ ਕਿ ਅਮਰੀਕਾ ਕੀ ਕਰਦਾ, ਕਿਤੇ ਵੈਨਜ਼ੂਏਲਾ 'ਤੇ ਅਟੈਕ ਹੋ ਰਿਹਾ, ਇਜ਼ਰਾਈਲ ਦੀ ਪਿੱਠ ਦੇ ਉੱਪਰ ਖੜ੍ਹਾ ਏ, ਮਤਲਬ ਫਲਸਤੀਨ ਦੇ ਉੱਪਰ ਜਦੋਂ ਜੋ ਵੀ ਹਾਲਤ ਬਣੀ ਉਹਦੇ ਵਿੱਚ ਪੂਰੀ ਤਰ੍ਹਾਂ ਸਪੋਰਟ ਕੀਤੀ ਇਹਨੇ। ਇਹਦੇ ਪਿੱਛੇ ਕਾਰਨ ਕੀ ਦੇਖਦੇ ਹੋ ਵੀ ਇਹ ਸਾਰਾ ਅਮਰੀਕਾ ਜਿਹੜਾ ਇਸ ਤਰ੍ਹਾਂ ਇਹ ਧਾੜਵੀ ਨੀਤੀ ਅਮਰੀਕਾ ਨੇ ਅਪਣਾਈ ਹੋਈ ਆ, ਇਹਦੇ ਪਿੱਛੇ ਕੀ ਕਾਰਨ ਹੈ, ਕਿਉਂ ਮਤਲਬ ਈਰਾਨ ਨੂੰ ਇੰਨਾ ਘੇਰਾਬੰਦੀ ਕੀਤੀ ਜਾ ਰਹੀ ਹੈ?
ਦੇਖੋ, ਇੱਕ ਟਰੰਪ ਪ੍ਰਸ਼ਾਸਨ ਦੇ ਸੱਤਾ 'ਚ ਆਉਣ ਤੋਂ ਬਾਅਦ ਲਗਾਤਾਰ ਅਸੀਂ ਦੇਖਿਆ ਹੈਗਾ, ਕਿਉਂਕਿ ਜਿਹੜਾ ਲੈਟਨ ਅਮਰੀਕਨ ਕੰਟਰੀ ਹੈਗੇ ਆ, ਖਾਸ ਕਰਕੇ ਜਿਹਨੂੰ ਉਹ ਕਹਿੰਦੇ ਹੈਗੇ ਕਿ ਵੈਸਟਰਨ ਹੈਮੀਸਫੇਅਰ ਦੇ ਅੰਦਰ ਜੇਕਰ ਕੋਈ ਵੀ ਤਾਕਤ ਆਪਦਾ ਪੈਰ ਧਰਾ ਕਰੂਗੀ ਤਾਂ ਉਹ ਅਸੀਂ ਕਰਨ ਨਹੀਂ ਦੇਣਾ, ਜਿਹਨੂੰ ਮੁਨਰੋ ਡਾਕ ਡਾਕਟਰੀਨ ਵੀ ਕਹਿੰਦੇ ਹੈਗੇ ਆ, ਜਿਹਦੇ ਤਹਿਤ ਉਹ ਕਿਉਂਕਿ ਲਗਾਤਾਰ ਜਿਹੜਾ ਚੀਨ ਤੇ ਰੂਸ ਦਾ ਪ੍ਰਭਾਵ, ਵੈਨਜ਼ੂਏਲਾ ਤੋਂ ਤੇਲ ਖਰੀਦਣਾ, ਤਾਂ ਉਹਦਾ ਕਰਕੇ ਵੈਨਜ਼ੂਏਲਾ ਨੂੰ ਉਹਨਾਂ ਨੇ ਉਹਦੇ 'ਤੇ ਅਟੈਕ ਕੀਤਾ। ਪਰ ਵੈਨਜ਼ੂਏਲਾ ਤੋਂ ਬਾਅਦ ਜਿਹੜਾ ਰੁੱਖ ਹੈਗਾ ਉਹਨੇ ਈਰਾਨ ਦੇ ਵੱਲ ਕੀਤਾ ਹੋਇਆ। ਇੱਕ ਤਾਂ ਉਹਦੇ ਪਿੱਛੇ ਵੱਡਾ ਕਾਰਨ ਜਿਹੜਾ ਹੈਗਾ ਉਹ ਹੈਗਾ ਕਿ ਅਮਰੀਕਾ ਦਾ ਇੱਕ ਖੁਫੀਆ ਫੌਜੀ ਅੱਡਾ ਜਿਹਨੂੰ ਕਿਹਾ ਜਾਂਦਾ ਹੈਗਾ, ਜਿਹੜਾ ਇੱਕ ਨੇਸ਼ਨ ਉਹਨੇ ਮਿਡਲ ਈਸਟ ਦੇ ਵਿੱਚ ਸਥਾਪਿਤ ਕੀਤਾ ਹੈਗਾ, ਜਿਹਨੂੰ ਇਜ਼ਰਾਈਲ ਕਹਿੰਦੇ ਆ, ਤੇ ਉਹ ਗ੍ਰੇਟਰ ਇਜ਼ਰਾਈਲ ਦਾ ਇੱਕ ਉਹਨਾਂ ਦਾ ਹੈਗਾ ਗਾ ਏਜੰਡਾ, ਜਿਹਦੇ ਵਿੱਚ ਉਹ ਸਾਰੇ ਮਿਡਲ ਈਸਟ ਜਿਹੜੇ ਮੁਲਕ ਹੈਗੇ ਆ ਉਹਨਾਂ ਦੇ ਉੱਤੇ ਮੋਨੋਪੋਲੀ ਕਾਇਮ ਕਰਨ ਲਈ, ਉਹਨਾਂ ਦੇ ਰਿਸੋਰਸਸ ਤੇਲ ਦੇ ਸਾਧਨਾਂ ਦੇ ਉੱਤੇ ਮਤਲਬ ਕਬਜ਼ਾ ਕਰਨ ਦੇ ਲਈ ਅਤੇ ਆਪਦੇ ਰਾਹ ਦੇ ਵਿੱਚੋਂ ਰੋੜਾ ਸਾਫ਼ ਕਰਨ ਦੇ ਲਈ, ਕਿਉਂਕਿ ਮਿਡਲ ਈਸਟ ਦੇ ਬਾਕੀ ਸਾਰੀਆਂ ਜਿਹੜੀਆਂ ਰਾਜਾਸ਼ਾਹੀਆਂ ਹੈਗੀਆਂ ਜਾਂ ਬਾਕੀ ਮੁਲਕ ਹੈਗੇ ਨੇ, ਉਹ ਜ਼ਿਆਦਾਤਰ ਜਿਹੜੇ ਹੈਗੇ ਨੇ ਉਹ ਅਮਰੀਕੀ ਪ੍ਰਭਾਵ ਦੇ ਥੱਲੇ ਹੈਗੇ ਨੇ, ਉਹਨਾਂ ਨਾਲ ਮਿਲ ਕੇ ਚੱਲਦੇ ਆ। ਈਰਾਨ ਉਹਦੇ ਸਾਹਮਣੇ ਡਟਿਆ ਹੋਇਆ, ਉਹਦੇ ਇੱਕ ਆਪਦਾ ਇੱਕ ਪਾਸਟ ਹੈਗਾ, ਉਹਦਾ ਯੂ ਜਿਹੜਾ ਹੈਗਾ ਸੋਵੀਅਤ ਯੂਨੀਅਨ ਨਾਲ ਵੀ ਜੁੜਦਾ ਹੈਗਾ। ਚੀਨ ਦਾ ਅਤੇ ਰਸ਼ੀਆ ਦਾ ਇਸ ਵਕਤ ਮੌਜੂਦਾ ਜਿਹੜੀਆਂ ਸਰਕਾਰਾਂ ਹੈਗੀਆਂ ਨੇ ਉਹਨਾਂ ਦਾ ਵੀ ਈਰਾਨ ਦੇ ਵਿੱਚ ਇਨਵੈਸਟਮੈਂਟ ਵੀ ਹੈਗੀ ਆ, ਉਹਦਾ ਪ੍ਰਭਾਵ ਵੀ ਹੈਗਾ। ਇਸ ਕਰਕੇ ਉਹਨਾਂ ਦਾ ਟਰੇਡ ਜਿਹੜਾ ਤੇਲ ਦਾ ਟਰੇਡ ਹੈਗਾ ਲਗਾਤਾਰ ਉਹ ਵੀ ਕਿਤੇ ਨਾ ਕਿਤੇ ਉਹਦੇ ਲਈ ਆੜੇ ਆ ਰਿਹਾ ਹੈਗਾ, ਕਿਤੇ ਨਾ ਕਿਤੇ ਉਹ ਡਾਲਰ ਨੂੰ ਵੀ ਚੁਣੌਤੀ ਦੇ ਰਿਹਾ ਹੈਗਾ। ਇਹ ਇਸ ਕਰਕੇ ਜਿਹੜਾ ਯਹੂਦੀ ਅਤੇ ਮੁਸਲਿਮ ਬ੍ਰਦਰਹੁੱਡ ਵਾਲਾ ਬਣਿਆ ਹੋਇਆ ਹੈਗਾ, ਕਿਉਂਕਿ ਈਰਾਨ ਇਸ ਵਕਤ ਨਿਊਕਲੀਅਰ ਉਹਦੇ ਬਾਰੇ ਲਗਾਤਾਰ ਇਹ ਬਣਾ ਕੇ ਪੇਸ਼ ਕੀਤਾ ਜਾ ਰਿਹਾ ਕਿ ਇਹ ਨਿਊਕਲੀਅਰ ਵੈਪਨ ਜਿਹੜਾ ਹੈਗਾ ਉਹ ਉਹਦੇ ਉਹ ਉਹ ਉਹਨੂੰ ਨਿਊਕਲੀਅਰ ਇਨਰਿਚਮੈਂਟ ਕਰ ਰਿਹਾ ਹੈਗਾ, ਉਹਦੇ ਕੋਲ ਨਿਊਕਲੀਅਰ ਜਿਹੜੀਆਂ ਮਿਜ਼ਾਈਲਾਂ ਹੈਗੀਆਂ ਨੇ ਉਹ ਬਣਾ ਰਹੀਆਂ ਬਣਾ ਰਿਹਾ, ਜਿਹੜਾ ਕਿ ਇਜ਼ਰਾਈਲ ਦੇ ਲਈ ਖਤਰਨਾਕ ਹੈਗੀਆਂ ਨੇ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਈਰਾਨ ਦੇ ਇੱਕ ਤਾਂ ਘੇਰਾਬੰਦੀ ਕੀਤੀ ਹੋਈ ਆ, ਕਾਸਟਾ ਲਾਇਆ ਹੋਇਆ, ਜਿਹਦਾ ਜਿਹੜੀਆਂ ਸੈਂਕਸ਼ਨਸ ਲੱਗੀਆਂ ਹੋਈਆਂ ਨੇ ਉਹਦੇ ਉੱਤੇ। ਇਹ ਇਹ ਤੋਂ ਬਿਨਾਂ ਜਿਹੜਾ ਹੈਗਾ ਉਹਦੇ ਸਾਇੰਟਿਸਟ ਮਾਰਤੇ, ਕਦੇ ਉਹਦਾ ਮਿਲਟਰੀ ਦਾ ਜਨਰਲ ਮਾਰਤਾ, ਮਤਲਬ ਇਸ ਤਰ੍ਹਾਂ ਜਿਹੜੇ ਈਰਾਨ ਦੀ ਘੇਰਾਬੰਦੀ ਹੈਗੀ ਉਹ ਕੀਤੀ ਹੋਈ ਹੈ। ਮੁੱਖ ਕਾਰਨ ਜਿਹੜਾ ਤੁਸੀਂ ਪੁੱਛਿਆ ਹੈਗਾ ਉਹ ਇਹ ਹੈਗਾ ਇਸ ਵਕਤ ਕਿ ਇਸ ਵਕਤ ਨੇਤਨਯਾਹੂ ਇਹ ਮੰਨ ਰਿਹਾ ਹੈਗਾ ਕਿ ਇਜ਼ਰਾਈਲ ਦੇ ਗ੍ਰੇਟਰ ਇਜ਼ਰਾਈਲ ਜਿਹੜਾ ਇਜ਼ਰਾਈਲ ਨੇ ਪੂਰੇ ਗਾਜ਼ਾ ਦੇ ਉੱਤੇ ਕਬਜ਼ਾ ਕਰਨਾ ਜਾਂ ਗਾਂਹ ਮਿਡਲ ਈਸਟ ਤੱਕ ਪ੍ਰਭਾਵ ਵਧਾਉਣਾ ਹੈਗਾ, ਉਹਦੇ ਰਾਹ ਦੇ ਵਿੱਚ ਅੜਿੱਕਾ, ਇਹਨੂੰ ਈਰਾਨ ਨੂੰ ਪਾਸੇ ਕੀਤਾ ਜਾਵੇ। ਦੂਜੀ ਗੱਲ, ਜਿਹੜੀਆਂ ਨਿਊਕਲੀਅਰ ਮਿਜ਼ਾਈਲਾਂ ਹੈਗੀਆਂ ਨੇ, ਜਿਹੜੀਆਂ ਕਿ ਹਾਈਪਰਸੋਨਿਕ ਮਿਜ਼ਾਈਲਾਂ ਨੇ, ਜਿਨ੍ਹਾਂ ਦੀ ਮਾਰ ਵਾਸ਼ਿੰਗਟਨ ਤੱਕ ਦੱਸੀ ਜਾ ਰਹੀ ਹੈ, ਤੇਲ ਅਵੀਵ ਤੱਕ ਦੱਸੀ ਜਾ ਰਹੀ ਹੈਗੀ ਆ, ਜਿਹਦਾ ਟ੍ਰੇਲਰ ਕਿਤੇ ਨਾ ਕਿਤੇ ਜੂਨ ਮਹੀਨੇ ਪਿਛਲੇ ਸਾਲ ਨੇਤਨਯਾਹੂ ਨੇ ਦੇਖਿਆ ਹੋਇਆ, ਅਤੇ ਉਹ ਇਸ ਕਰਕੇ ਉਸ ਉਹ ਉਹਦੇ ਬਹਾਨੇ ਦੇ ਵਿੱਚ ਇਹ ਪਹਿਲਾਂ ਇਹਨਾਂ ਨੇ ਰਜੀਮ ਚੇਂਜ ਕਰਨ ਦਾ ਇੱਕ ਫੇਲ ਜਿਹੜਾ ਇਹਨਾਂ ਦਾ ਪ੍ਰੋਗਰਾਮ ਫੇਲ ਹੋਇਆ ਹੈਗਾ, ਉਹ ਰਜੀਮ ਚੇਂਜ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਜਦੋਂ ਉਹ ਫੇਲ ਹੋ ਗਈ ਤਾਂ ਹੁਣ ਸਿੱਧਾ ਅਟੈਕ ਕਰਨ ਦਾ ਪ੍ਰੈਸ਼ਰ ਜਿਹੜਾ ਹੈਗਾ ਲਗਾਤਾਰ ਇਰਾਨ ਦੇ ਉੱਤੇ ਬਣਾਇਆ ਜਾ ਰਿਹਾ ਹੈਗਾ।
ਜੇ ਮਤਲਬ ਸਥਿਤੀ ਇੱਦਾਂ ਦੀ ਆ, ਇੰਨੀ ਹੀ ਖਤਰਨਾਕ ਸਥਿਤੀ ਆ, ਫਿਰ ਉਹ ਅਟੈਕ ਕਰ ਕਿਉਂ ਨਹੀਂ ਦਿੰਦੇ? ਇਹੋ ਜਿਹੀ ਕਿਹੜੀ ਤਾਕਤ ਆ ਜਾਂ ਇਹੋ ਜਿਹੀ ਕਿਹੜੀ ਹਾਲਤ ਆ ਜਿਹੜੀ ਅਮਰੀਕਾ ਨੂੰ, ਇੱਕ ਐਡੀ ਵੱਡੀ ਤਾਕਤ ਨੂੰ ਰੋਕ ਰਹੀ ਹੈ? ਉਹਨਾਂ ਲਈ ਮਤਲਬ ਜਿਵੇਂ ਆਪਾਂ ਦੇਖਦੇ ਜਿੰਨੀ ਉਹਦੇ ਕੋਲ ਮਿਲਟਰੀ ਪਾਵਰ ਆ, ਉਹ ਅਟੈਕ ਫਿਰ ਕਰ ਸਕਦੇ ਆ, ਉਹ ਕਰ ਕਿਉਂ ਨਹੀਂ ਰਹੇ?
ਹਾਂ, ਉਹਦੇ ਵਿੱਚ ਦੋ ਤਿੰਨ ਕਾਰਨ ਹੈਗੇ ਨੇ, ਕਿਉਂਕਿ ਜਿਹੜਾ ਵੈਨਜ਼ੂਏਲਾ ਦੇ ਮਾਮਲੇ 'ਚ ਦੇਖਦੇ ਹੈਗੇ ਆ ਕਿ ਉਹਨੇ ਇੱਕ ਪ੍ਰਭਾਵ ਸਿਰਜਣ ਦੀ ਕੋਸ਼ਿਸ਼ ਕੀਤੀ, ਜਿਹੜਾ ਨਿਕੋਲਸ ਮਦੂਰੋ ਆਲਰੇਡੀ ਲਗਭਗ ਗੋਡੇ ਟੇਕ ਟੇਕਣ ਦੀ ਹਾਲਤ 'ਚ ਸੀ, ਜਿਹੜਾ ਡੈਲਸੀ ਨੇ ਕੀਤਾ ਉਹ ਕਿਤੇ ਨਾ ਕਿਤੇ ਮਦੂਰੋ ਵੀ ਉਹ ਕਰਨ ਨੂੰ ਤਿਆਰ ਹੀ ਸੀ, ਪਰ ਮਦੂਰੋ ਨੂੰ ਚੱਕ ਕੇ ਉਹਨਾਂ ਨੇ ਇੱਕ ਦੁਨੀਆ ਦੇ ਸਾਹਮਣੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈਗੀ ਆ ਕਿ ਅਸੀਂ ਫਿਰ ਵੀ ਜਿਹੜਾ ਅਮਰੀਕਨ ਧੌਂਸ ਦੇ ਸਾਹਮਣੇ ਖੜਦਾ ਹੈਗਾ ਤੇ ਉਹਨੂੰ ਅਸੀਂ ਬੈੱਡਰੂਮ ਦੇ ਵਿੱਚੋਂ ਚੱਕ ਲਿਆਉਂਦੇ ਹੈਗੇ ਆ। ਤਾਂ ਉਹ ਸਿਚੁਏਸ਼ਨ ਕਿਤੇ ਨਾ ਕਿਤੇ ਜਿਹੜੀ ਬਿਲਡ ਕੀਤੀ, ਉਸ ਪ੍ਰਭਾਵ ਦੇ ਹੇਠ ਜਿਹੜੀ ਗਾਹਾਂ ਨਵੀਂ ਕਾਰਜਕਾਰੀ ਰਾਸ਼ਟਰਪਤੀ ਡੈਲਸੀ ਹੈਗੀ ਆ, ਉਹਦੇ ਨਾਲ ਤੇਲ ਦੇ ਸਮਝੌਤੇ ਕੀਤੇ, ਉਹ ਕਿਤੇ ਨਾ ਕਿਤੇ ਇੱਥੇ ਵੀ ਵਰਤਣ ਦੀ ਉਹਦੀ ਇੱਛਾ ਸੀ, ਮਨਸ਼ਾ ਸੀ। ਪਰ ਇਰਾਨ ਦਾ ਸੀਨ ਟੋਟਲੀ ਡਿਫਰੈਂਟ ਹੈਗਾ ਵੈਨਜ਼ੂਏਲਾ ਨਾਲੋਂ। ਇੱਕ ਤਾਂ ਇਹ ਹੈਗਾ ਕਿ ਇਹ ਆਪਦੇ ਆਪ 'ਚ ਹਥਿਆਰਾਂ ਦੀ ਵੱਡੀ ਖੇਪ ਇਹਦੇ ਕੋਲੇ ਹੈਗੀ ਆ, ਮਿਲਟਰੀ ਆਪਦੇ ਆਪ 'ਚ ਇਹਦੀ ਇੱਕ ਪਾਵਰ ਹੈਗੀ ਆ, ਕਿਉਂਕਿ ਜਿਹੜਾ ਜਿਹੜੀਆਂ ਨਿਊਕਲੀਅਰ ਮਿਜ਼ਾਈਲਾਂ ਹੈਗੀਆਂ ਨੇ, ਜਿਹੜੀਆਂ ਜਿਨ੍ਹਾਂ ਦੀ ਦੋ ਦੋ ਹਜ਼ਾਰ ਕਿਲੋਮੀਟਰ ਤੱਕ ਦੀ ਰੇਂਜ ਹੈਗੀ ਆ, ਹਾਈਪਰਸੋਨਿਕ ਮਿਜ਼ਾਈਲਾਂ ਹੈਗੀਆਂ, ਫਤਿਹ ਮਿਜ਼ਾਈਲ ਹੈਗੀ ਆ, ਇਹ ਇਹ ਤੋਂ ਬਿਨਾਂ ਹੋਰ ਮਿਜ਼ਾਈਲਾਂ ਜਿਹੜੀਆਂ ਹੈਗੀਆਂ ਨੇ, ਉਹ ਜਿੰਨੀਆਂ ਖਤਰਨਾਕ ਮਿਜ਼ਾਈਲਾਂ ਹੈਗੀਆਂ ਨੇ ਅਤੇ ਜਿਹੜੀ ਕੁਆਂਟਿਟੀ ਦੇ ਵਿੱਚ ਉਹਨਾਂ ਕੋਲ ਹੈਗੀਆਂ ਨੇ, ਇੱਕ ਉਹਦੀ ਅਲੱਗ ਡਿਪਾਰਟਮੈਂਟ, ਉਹਨਾਂ ਦਾ ਇੱਕ ਅਲੱਗ ਮਤਲਬ ਮਹਿਕਮਾ, ਉਹਦਾ ਡਿਪਾਰਟਮੈਂਟ ਬਣਾਇਆ ਹੋਇਆ ਹੈਗਾ ਜਿਹੜਾ ਮਿਜ਼ਾਈਲਾਂ ਡਿਵੈਲਪ ਕਰਦਾ, ਜਿਹੜਾ ਦੁਨੀਆ ਭਰ ਦੇ ਅੰਦਰ ਉਹਦੀ ਜੇ ਆਪਾਂ ਇਹ ਕਹਿ ਦਈਏ ਕਿ ਜੇ ਉਹ ਉਹਦੀ ਪੂਰੇ ਮਿਡਲ ਈਸਟ ਦੇ ਵਿੱਚ ਅਤੇ ਮੁਸਲਿਮ ਬ੍ਰਦਰਹੁੱਡ ਦੇ ਵਿੱਚ ਜੇ ਬਣੀ ਹੋਈ ਆ ਧਾਕ ਧੌਂਸ, ਤਾਂ ਉਹ ਉਹ ਉਹਦੀਆਂ ਜਿਹੜੀਆਂ ਮਿਜ਼ਾਈਲਾਂ ਉਹਦਾ ਕਰਕੇ ਬਣੀ ਹੋਈ ਹੈਗੀ ਆ। ਦੂਸਰਾ, ਉਹ ਲਗਾਤਾਰ ਕਹਿ ਰਿਹਾ ਹੈਗਾ ਕਿ ਜਿਹੜਾ ਮੁਸਲਿਮ ਨੈਟੋ ਆ ਉਹ ਬਣਾਈ ਜਾਣੀ ਚਾਹੀਦੀ ਹੈਗੀ ਆ। ਇਹਦੇ ਨਾਲ ਨਾਲ ਹੀ ਕਿਤੇ ਨਾ ਕਿਤੇ ਜਿਹੜਾ ਉਹਦਾ ਸੁਪਰੀਮ ਲੀਡਰ ਆਇਤੋਲਾ ਖਮੈਨੀ, ਉਹਦੇ ਉਹਦੇ 'ਚ ਬਣਾਇਆ ਜਾ ਰਿਹਾ ਹੈਗਾ, ਉਹਨਾਂ ਨੇ ਸਟੇਟਮੈਂਟ ਵੀ ਦਿੱਤੀ ਹੈਗੀ ਆ ਕਿ ਜੇ ਸਾਡੇ ਆਇਤੋਲਾ ਖਮੈਨੀ ਦੇ ਉੱਤੇ ਅਟੈਕ ਹੁੰਦਾ ਹੈਗਾ ਤਾਂ ਇਹਦਾ ਮਤਲਬ ਸਾਰੇ ਜਿਹੜੇ ਮੁਸਲਿਮ ਕੰਟਰੀ ਆ ਉਹਨਾਂ 'ਤੇ ਅਟੈਕ ਮੰਨਿਆ ਜਾਊਗਾ। ਦੂਸਰੀ ਗੱਲ ਕਿ ਜਿਹੜੀ ਉੱਥੋਂ ਦੀ I R C G ਹੈਗੀ ਆ, ਜਿਹੜੀ ਉੱਥੋਂ ਦੀ ਮਿਲਟਰੀ ਹੈਗੀ ਆ ਇਰਾਨ ਦੀ, ਉਹਨੇ ਸਾਫ਼-ਸਾਫ਼ ਸਟੇਟਮੈਂਟ ਦਿੱਤੀ ਹੈਗੀ ਕਿ ਅਸੀਂ ਝੁਕਾਂਗੇ ਨਹੀਂ, ਅਸੀਂ ਆਪਦਾ ਜਿਹੜਾ ਨਿਊਕਲੀਅਰ ਮਿਜ਼ਾਈਲਾਂ ਦਾ ਪ੍ਰੋਗਰਾਮ ਹੈ ਇਹਨੂੰ ਬੰਦ ਨਹੀਂ ਕਰਾਂਗੇ, ਜੇ ਤੁਸੀਂ ਤੁਸੀਂ ਸਟਾਰਟ ਕਰੋਗੇ ਤਾਂ ਫਿਨਿਸ਼ ਅਸੀਂ ਕਰਾਂਗੇ। ਅਤੇ ਸਾਤੋਂ ਇਸ ਗੱਲ ਕਰਕੇ ਜਿੰਨੀ ਜਿੰਨੀ ਉਹਨਾਂ ਨੇ ਸਟਰੋਂਗ ਤਰੀਕੇ ਨਾਲ ਕਿਹਾ ਕਿ ਜੇ ਤੁਸੀਂ ਸਾਡੇ 'ਤੇ ਅਟੈਕ ਕਰੋਗੇ ਤਾਂ ਤੁਹਾਡੇ ਜਿਹੜੇ ਫੌਜੀ ਏਅਰ ਬੇਸ ਹੈਗੇ ਨੇ ਮਿਡਲ ਈਸਟ ਦੇ ਵਿੱਚ, ਇਹ ਸਾਡੀ ਮਾਰ ਹੇਠ ਨੇ, ਤੇ ਉਹ ਹੈ ਵੀ ਹੈ।
ਹਾਂ, ਉਹਨਾਂ ਨੇ ਉਹ ਪੋਸਟਰ ਬਣਾ ਕੇ ਵੀ ਉੱਥੇ ਲਾਏ ਹੋਏ।
ਹਾਂ, ਦੇਖੋ, ਉਹਨਾਂ ਨੇ ਏ ਆਈ ਦੇ ਨਾਲ ਕੁਝ ਵੀਡੀਓ ਜਿਹੜੇ ਹੈਗੇ ਆ, ਉਹਨਾਂ ਨੇ ਇੱਕ ਟਨਲ ਦੀ ਵੀਡੀਓ ਦਿਖਾਈ ਕਿ ਸਾਡੀਆਂ ਦੋ ਹਜ਼ਾਰ ਮਿਜ਼ਾਈਲਾਂ ਤਿਆਰ ਹੈਗੀਆਂ ਨੇ ਅਤੇ ਅਸੀਂ ਮਤਲਬ ਜਿਹੜਾ ਤੁਹਾਡਾ ਇਬਰਾਹਿਮ ਲਿੰਕਨ ਹੈਗਾ ਉਹਨੂੰ ਅਸੀਂ ਸੈਕਿੰਡਾਂ ਦੇ ਵਿੱਚ ਸਿੰਕ ਕਰ ਦਾਂਗੇ, ਡਬੋ ਦਾਂਗੇ। ਅਤੇ ਇੱਕ ਜਿਹੜਾ ਸਾਈਕੋਲੋਜੀਕਲ ਵਾਰ ਹੈਗੀ ਆ ਉਹਦਾ ਇੱਕ ਸਿੰਬਲ ਹੈਗਾ ਕਿ ਉਹਨਾਂ ਨੇ ਇਹ ਦਿਖਾਇਆ ਹੈਗਾ ਕਿ ਅਸੀਂ ਇੰਨੇ ਕੁ ਪਾਵਰਫੁੱਲ ਹੈਗੇ ਆ। ਦੂਜੀ ਗੱਲ ਜਿਹੜਾ ਉਹਨੇ ਇਹ ਕਿਹਾ ਹੈਗਾ ਕਿ ਜੇ ਅਮਰੀਕਾ ਸਾਡੇ 'ਤੇ ਅਟੈਕ ਕਰੂ ਤਾਂ ਇਹਦਾ ਮਤਲਬ ਅਸੀਂ ਮੋੜਵੇਂ ਰੂਪ 'ਚ ਇਕੱਲੇ ਅਮਰੀਕਾ 'ਤੇ ਨਹੀਂ, ਅਸੀਂ ਇਜ਼ਰਾਈਲ 'ਤੇ ਅਟੈਕ ਕਰਾਂਗੇ, ਉਹਦੀ ਦੁੱਖ ਦੀ ਰਗ ਦੇ ਉੱਤੇ ਹੱਥ ਧਰਾਂਗੇ। ਇਸ ਕਰਕੇ ਉਹ ਵੀ ਕਿਤੇ ਨਾ ਕਿਤੇ, ਕਿਉਂਕਿ ਉਹਦਾ ਏਅਰ ਡਿਫੈਂਸ ਸਿਸਟਮ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਮਿਜ਼ਾਈਲਾਂ ਉਹਨੇ ਦਾਗੀਆਂ ਸੀਗੀਆਂ ਤਾਂ ਉਹ ਕੁਛ ਮਿਜ਼ਾਈਲਾਂ ਜਿਹੜੀਆਂ ਹੈਗੀਆਂ ਉਹਨੇ ਉੱਥੇ ਹਿੱਟ ਕੀਤੀਆਂ ਸੀ, ਤਾਂ ਉਹ ਕਿਤੇ ਨਾ ਕਿਤੇ ਉਹਦਾ ਏਅਰ ਡਿਫੈਂਸ ਸਿਸਟਮ ਉਹਨਾਂ ਦੀ ਤਾਬ ਝੱਲਣ ਦੇ ਯੋਗ ਨਹੀਂ ਹੈਗਾ, ਜਿਹਦਾ ਕਰਕੇ ਇਹ ਅੜਿੱਕਾ ਬਣਿਆ ਹੋਇਆ, ਜਿਹਦਾ ਕਰਕੇ ਲਗਾਤਾਰ ਇਹ ਸਿਰ ਜੋੜ ਕੇ ਬੈਠ ਰਹੇ ਆ। ਕੱਲ੍ਹ ਗਿਆਰਾਂ ਫਰਵਰੀ ਨੂੰ ਵੀ ਇਹਨਾਂ ਨੇ ਮੀਟਿੰਗ ਕੀਤੀ ਪਰ ਉਹ ਕਿਸੇ ਸਿਰੇ ਨਹੀਂ ਲੱਗੀ, ਕਿਉਂਕਿ ਇਹਨਾਂ ਦੂਸਰੀ ਇੱਕ ਇਹਦੇ ਨਾਲ ਇਹ ਵੀ ਆ ਕਿ ਜਦੋਂ ਵੈਨਜ਼ੂਏਲਾ ਇਹਨਾਂ ਦੇ ਹੱਥੋਂ ਗਿਆ ਹੈਗਾ ਚੀਨ ਅਤੇ ਰਸ਼ੀਆ ਤੋਂ, ਤਾਂ ਇਹਨਾਂ ਨੇ ਇੱਕ ਸਬਕ ਵੀ ਸਿੱਖ ਲਿਆ ਕਿ ਹੁਣ ਈਰਾਨ ਨੂੰ ਅਸੀਂ ਆਪਦੇ ਹੱਥੋਂ ਜਾਣ ਦੇਵਾਂਗੇ ਤਾਂ ਇਹ ਸਾਡੇ ਲਈ ਕਾਫੀ ਇਹਦੇ ਸਿੱਟੇ ਜਿਹੜੇ ਹੈਗੇ ਨੇ ਉਹ ਘਾਤਕ ਹੋਣਗੇ, ਜਿਹਦਾ ਕਰਕੇ ਲਗਾਤਾਰ ਜਿਹੜਾ ਮਿਲਟਰੀ ਦੇ ਤੌਰ ਦੇ ਉੱਤੇ, ਖੁਫੀਆ ਤੌਰ ਦੇ ਉੱਤੇ ਵੀ ਲਗਾਤਾਰ ਜਿਹੜਾ ਹੈਗਾ ਚੀਨ ਅਤੇ ਰੂਸ ਹੈਗਾ ਜਿਹੜਾ ਹੈਗਾ ਉਹ ਦੋਨੇ ਇਹਨੂੰ ਸਹਿਯੋਗ ਦੇ ਰਹੇ ਆ। ਰੂਸ ਨੇ ਤਾਂ ਇੱਥੋਂ ਤੱਕ ਵੀ ਕਹਿ ਤਾ ਕਿ ਜੇ ਤੁਸੀਂ ਈਰਾਨ 'ਤੇ ਅਟੈਕ ਕਰੋਗੇ ਤਾਂ ਫਿਰ ਤੁਸੀਂ ਇਹਦਾ ਹਿਸਾਬ ਲਾ ਲਿਓ। ਇਹਦੇ ਨਾਲ ਨਾਲ ਹੀ ਦੋਨੇ ਸਾਂਝੀਆਂ ਜਿਹੜੀਆਂ ਫੌਜੀ ਮਸ਼ਕਾਂ ਹੈਗੀਆਂ ਨੇ ਉਹ ਵੀ ਪਰ ਕਰਨ ਜਾ ਰਹੇ ਆ, ਫੌਜੀ ਡਰਿੱਲ ਵੀ ਕਰਨ ਜਾ ਰਹੇ ਆ। ਤਾਂ ਉਹਦਾ ਕਾਰਨ ਇਹ ਆ ਵੀ ਉਹਦੇ ਪਿੱਛੇ ਚੀਨ ਅਤੇ ਰਸ਼ੀਆ ਵੀ ਖੜ੍ਹੇ ਹੈਗੇ ਨੇ, ਇਜ਼ਰਾਈਲ ਵੀ ਕਿਤੇ ਨਾ ਕਿਤੇ ਖਤਰਾ ਹੈਗਾ, ਉਹਦੀਆਂ ਮਿਜ਼ਾਈਲਾਂ ਜਿਹੜੀਆਂ ਹੈਗੀਆਂ ਨੇ ਉਹ ਵੱਡਾ ਨੁਕਸਾਨ ਕਰ ਦੇਣਗੀਆਂ ਜੇ ਉਹ, ਆਪਾਂ ਇਹ ਮੰਨਦੇ ਹੈਗੇ ਕਿ ਜਿਹੜਾ ਈਰਾਨ ਹੈਗਾ ਉਹ ਅਮਰੀਕਾ ਦੇ ਮੁਕਾਬਲੇ ਇੱਕ ਕਮਜ਼ੋਰ ਸੈਨਿਕ ਤਾਕਤ ਹੈਗੀ ਆ, ਪਰ ਖੇਤਰੀ ਤੌਰ 'ਤੇ ਉਹਦਾ ਵੱਡਾ ਪ੍ਰਭਾਵ ਆ। ਉਹਨੇ ਕਿਹਾ ਕਿ ਸਟ੍ਰੇਟ ਆਫ ਹਾਰਮੂਜ਼ ਜਿੱਥੋਂ ਦੀ ਜ਼ਿਆਦਾਤਰ ਟਰੇਡ ਹੁੰਦਾ, ਜਿਹੜਾ ਭਾਰਤ ਨੂੰ ਵੀ ਟਰੇਡ ਉੱਥੋਂ ਟਰੇਡ ਲਾਂਘਾ ਹੈਗਾ, ਤਾਂ ਉਹ ਉਹ ਕਿਹਾ ਵੀ ਅਸੀਂ ਉਹ ਬੰਦ ਕਰ ਦਾਂਗੇ, ਜਿਹਦਾ ਕਰਕੇ ਵੀ ਖਾੜੀ ਦੇ ਮੁਲਕਾਂ ਦੇ ਅੰਦਰ ਇੱਕ ਵੱਡਾ ਜਿਹੜਾ ਹੈਗਾ ਮਤਲਬ ਇੱਕ ਉਹਨਾਂ ਦੇ ਉੱਤੇ ਸਪਲਾਈ ਚੇਨ ਪ੍ਰਭਾਵਿਤ ਹੋ ਸਕਦੀ ਹੈ, ਮਹਿੰਗਾਈ ਵੱਧ ਸਕਦੀ ਹੈ, ਉੱਥੋਂ ਦੀਆਂ ਸਰਕਾਰਾਂ ਨੂੰ ਉਹਦਾ ਜਵਾਬਦੇਹੀ ਲੋਕਾਂ ਨੂੰ ਝੱਲਣੀ ਪੈ ਪੈ ਸਕਦੀ ਹੈਗੀ ਆ। ਤਾਂ ਉਹ strait of strait of Hormuz ਜਿਹੜਾ ਹੈਗਾ ਉਹਦੀ ਵੀ ਕਿਤੇ ਨਾ ਕਿਤੇ ਧਮਕੀ ਇਹਨਾਂ ਨੇ ਦਿੱਤੀ ਆ। ਇਹਦੇ ਨਾਲ ਨਾਲ ਜਿਹੜੇ ਕਤਰ, ਸਾਊਦੀ ਅਰਬ ਵਗੈਰਾ ਬ- ਮੁਲਕ ਹੈਗੇ ਨੇ, ਇਹਨਾਂ ਨੇ ਵੀ ਇਹ ਕਹਿ ਤਾ ਕਿ ਅਸੀਂ ਆਪਦਾ ਜਿਹੜਾ ਏਅਰ ਸਪੇਸ ਆ ਉਹ ਨਹੀਂ ਵਰਤਣ ਦੇਵਾਂਗੇ ਅਮਰੀਕਾ ਨੂੰ। ਅਤੇ ਨਾਲ ਨਾਲ ਜਿਹੜੇ ਪ੍ਰੋਕਸੀ ਗਰੁੱਪ ਹੈਗੇ ਆ ਜਿਨ੍ਹਾਂ ਨੂੰ ਈਰਾਨ ਲਗਾਤਾਰ ਸਪੋਰਟ ਦਿੰਦਾ ਆ ਰਿਹਾ, ਜਿਵੇਂ ਜਿਵੇਂ ਲਿਬਨਾਨ ਦੇ ਵਿੱਚ ਹਿਜ਼ਬੁੱਲਾ ਹੋ ਗਿਆ, ਯੂਨਾਨ ਦੇ ਵਿੱਚ ਹੂਤੀ ਬਾਗੀ ਹੋ ਗਏ, ਤਾਂ ਇਸ ਤਰ੍ਹਾਂ ਜਿਹੜੇ ਖਾੜੀ ਦੇ ਮੁਲਕਾਂ ਦੇ ਅੰਦਰ ਇਹਨਾਂ ਦੇ ਪ੍ਰੋਕਸੀ ਗਰੁੱਪ ਹੈਗੇ ਨੇ ਉਹ ਵੀ ਕਿਤੇ ਨਾ ਕਿਤੇ ਇਸ ਹਮਲੇ ਤੋਂ ਬਾਅਦ ਇੱਕਦਮ ਮਤਲਬ ਹਰਕਤ ਦੇ ਵਿੱਚ ਆਉਣਗੇ ਅਤੇ ਉਹ ਚੌਤਰਫਾ ਜਿਹੜਾ ਸੰਕਟ ਆ, ਜਿਹੜਾ ਕਿ ਪਹਿਲਾਂ ਹੀ ਅਮਰੀਕਾ ਸੰਕਟ ਦੇ ਵਿੱਚ ਘਿਰਿਆ ਹੋਇਆ, ਕਰਜ਼ ਸੰਕਟ ਹੈਗਾ ਉਹਦੇ ਸਿਰ, ਉਹਦੇ ਡਾਲਰ ਦੀ ਨੂੰ ਚੁਣੌਤੀ ਖੜ੍ਹੀ ਹੋਈ ਆ, ਅੰਦਰ ਆਈਸ ਨੂੰ ਲੈ ਕੇ ਸਿਵਲ ਵਾਰ ਵਰਗੀ ਹਾਲਤ ਅਮਰੀਕਾ ਦੇ ਵਿੱਚ ਬਣੀ ਹੋਈ ਹੈਗੀ ਆ। ਇਹ ਇਹਦੇ ਨਾਲ ਨਾਲ ਹੀ ਜਿਹੜਾ ਐਪਸਟੀਨ ਫਾਈਲਜ਼ ਹੈਗੀਆਂ ਨੇ ਇਹਨੂੰ ਲੈ ਕੇ ਵੀ ਅੰਦਰ ਜਿਹੜੀ ਟਰੰਪ ਦੇ ਲਈ ਹਾਲਤ ਕਸੂਤੀ ਬਣੀ ਆ। ਇਹ ਹਾਲਤਾਂ ਨੇ ਜਿਹੜੀਆਂ ਕਿ ਉਹਨੂੰ ਹਮਲੇ ਤੋਂ ਰੋਕ ਰਹੀਆਂ ਨੇ ਅਤੇ ਉਹ ਫੂਕ ਫੂਕ ਕੇ ਕਦਮ ਚੱਕਣ ਚੱਕ ਰਿਹਾ ਹੈਗਾ, ਜਿਹਦੇ 'ਚ ਉਹ ਇਹ ਅੰਦਾਜ਼ੇ ਲਾ ਰਿਹਾ ਹੈਗਾ ਕਿ ਕਿਉਂਕਿ ਚੀਨ ਵੀ ਚਾਹੁੰਦਾ ਹੈਗਾ ਵੀ ਜੇ ਹਮਲਾ ਹੁੰਦਾ ਵੀ ਹੈਗਾ ਤਾਂ ਉਹ ਅਮਰੀਕਾ ਇਸ ਮਾਮਲੇ ਦੇ ਵਿੱਚ ਉਹਨੂੰ ਕਾਫੀ ਹਰਜਾਨਾ ਭੁਗਤਣਾ ਪਊਗਾ, ਉਹ ਕਮਜ਼ੋਰ ਹਾਲਤ ਦੇ ਵਿੱਚ ਜਾਊਗਾ।
ਇੱਕ ਇਹਦੇ ਵਿੱਚ ਇਹ ਗੱਲ ਬੜੀ ਮਹੱਤਵਪੂਰਨ ਆ ਵੀ ਜੇ ਅਮਰੀਕਾ ਬਾਰੇ ਤਾਂ ਲੋਕਾਂ ਨੂੰ, ਪੂਰੀ ਦੁਨੀਆ ਨੂੰ ਪਤਾ ਕਿ ਅਮਰੀਕਾ ਧਾੜਵੀ ਆ, ਸਾਮਰਾਜੀ ਆ, ਪੂਰੀ ਦੁਨੀਆ ਦੇ ਵਿੱਚ ਇਹਨੇ ਅਟੈਕ ਕੀਤੇ। ਪਰ ਦੂਜੇ ਪਾਸੇ ਜੇ ਆਪਾਂ ਈਰਾਨ ਬੰਨੀ ਵੇਖੀਏ, ਈਰਾਨ ਦੇ ਵਿੱਚ ਵੀ ਤਾਂ ਜਿਹੜੀ ਕੱਟੜਪੰਥੀ ਸਰਕਾਰ ਆ, ਕੀ ਫਿਰ ਅਸੀਂ ਲੋਕਾਂ ਨੂੰ ਮਤਲਬ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਉਸ ਕੱਟੜਪੰਥ ਦਾ ਸਮਰਥਨ ਕਰੋ? ਕੀ ਅਮਰੀਕਾ ਦੇ ਵਿਰੋਧ ਵਿੱਚ ਜਾਣ ਦਾ ਜਿਹੜਾ ਇੱਕ ਹੈਗਾ ਉਹਦਾ ਬਦਲ ਇਹੀ ਆ ਵੀ ਤੁਸੀਂ ਉੱਥੋਂ ਦੀ ਜਿਹੜੀ ਮੌਜੂਦਾ ਸਰਕਾਰ ਆ, ਜਿਵੇਂ ਕਿ ਬਹੁਤ ਸਾਰੇ ਆਪਾਂ ਹੋਰ ਮੀਡੀਆ ਅਦਾਰਿਆਂ 'ਤੇ ਵੀ ਦੇਖਦੇ ਹਾਂ ਕਿ ਆਇਤੁੱਲਾ ਨੂੰ ਮਤਲਬ ਇੱਕ ਐਜ਼ ਅ ਹੀਰੋ ਬਣਾ ਕੇ ਪੇਸ਼ ਕੀਤਾ ਜਾਂਦਾ, ਕੀ ਤੁਸੀਂ ਇਹਨੂੰ ਠੀਕ ਸਮਝਦੇ ਹੋ?
ਨਹੀਂ, ਦੇਖੋ, ਲਗਾਤਾਰ ਜਿਹੜਾ ਬਰਤਾਨਵੀ ਸਾਮਰਾਜ ਦਾ ਦੇ ਦਾਬੇ ਤੋਂ ਬਾਅਦ ਪਹਿਲਾਂ ਰਾਜਾਸ਼ਾਹੀਆਂ, ਫਿਰ ਬਰਤਾਨਵੀ ਸਾਮਰਾਜ ਦਾ ਦਾਬਾ ਸੀ, ਫਿਰ ਜਦੋਂ ਤੋਂ ਇਹ ਖਾਸ ਕਰਕੇ ਜਿਹੜਾ ਆਟੋਮਨ ਅੰਪਾਇਰ ਹੈਗਾ ਉੱਨੀ ਸੌ ਬੱਤੀ ਤੋਂ ਬਾਅਦ ਖਾਸ ਕਰਕੇ ਇਹ ਮਤਲਬ ਅਮਰੀਕਾ ਦੇ ਪ੍ਰਭਾਵ ਦੇ ਥੱਲੇ ਆਇਆ ਅਤੇ ਬ੍ਰਿਟੇਨ ਦੇ ਪ੍ਰਭਾਵ ਦੇ ਥੱਲੇ ਆਇਆ। ਉਸ ਤੋਂ ਬਾਅਦ ਸ਼ਾਹ ਰਜਾ ਪਹਿਲਵੀ ਜਿਹੜਾ ਹੈਗਾ ਉਹਨੇ ਲੰਮਾ ਸਮਾਂ ਰਾਜ ਕੀਤਾ ਅਤੇ ਉਹ ਕਿਤੇ ਨਾ ਕਿਤੇ ਸਾਮਰਾਜੀ ਹਿੱਤਾਂ ਦੀ ਪੂਰਤੀ ਕਰਦਾ ਸੀ। ਅਤੇ ਜਿਹੜੀ ਉੱਨੀ ਸੌ ਉਨਾਸੀ ਦੀ ਜਿਹਨੂੰ ਈਰਾਨ ਦੀ ਕ੍ਰਾਂਤੀ ਕਿਹਾ ਜਾਂਦਾ ਹੈਗਾ, ਰੈਵੋਲਿਊਸ਼ਨ ਕਿਹਾ ਜਾਂਦਾ ਇਰਾਨੀਅਨ, ਉਹਨੂੰ ਇੱਕ ਐਂ ਮੰਨਿਆ ਜਾਂਦਾ ਹੈਗਾ ਕਿ ਇਹਨਾਂ ਨੇ ਚੁਣੌਤੀ ਦਿੱਤੀ ਸੀ ਕਿ ਉਸ ਰਾਜਾਸ਼ਾਹੀ ਨੂੰ ਅਤੇ ਇੱਕ ਕਿਤੇ ਨਾ ਕਿਤੇ ਇੱਕ ਚੰਗ ਵੀ ਸਾਮਰਾਜੀ ਚੌਧਰ ਨੂੰ ਚੁਣੌਤੀ ਦੇ ਕੇ ਇੱਕ ਮਤਲਬ ਈਰਾਨ ਦੀ ਇੱਕ ਸੱਤਾ ਇੱਕ ਆਈ। ਪਰ ਅਲਟੀਮੇਟਲੀ ਉਹ ਇੱਕ ਧਾਰਮਿਕ ਮੂਲਵਾਦੀ ਕੱਟੜਪੰਥੀ ਸਰਕਾਰ ਹੀ ਸੀਗੀ ਜਿਹੜੀ ਆਇਤੋਲਾ ਖਮੈਨੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਆ। ਅਤੇ ਇਸੇ ਸਰਕਾਰ ਨੇ ਅਮਰੀਕਾ ਦੀ ਪ੍ਰਭਾਵ ਚੋਂ ਨਿਕਲ ਕੇ ਚੀਨ ਅਤੇ ਰੂਸ ਵਰਗੇ ਸਾਮਰਾਜੀ ਮੁਲਕਾਂ ਦੇ ਥੱਲੇ ਲੱਗ ਕੇ ਲਗਾਤਾਰ ਇਹਨਾਂ ਨੇ ਮਤਲਬ ਚੱਲੇ ਹੈਗੇ ਆ। ਤਾਂ ਜਿਹਦਾ ਕਰਕੇ ਉਹਦੇ ਵਿੱਚ ਦੋ ਤਿੰਨ ਫੈਕਟਰ ਹੋਰ ਵੀ ਹੈਗੇ ਨੇ ਕਿ ਸਰਕਾਰ ਜਿੰਨੀ ਪਛਾਖੜੀ ਹੈਗੀ ਆ ਔਰਤਾਂ 'ਤੇ ਦਮਨ ਦਾ ਜਾਂ ਉੱਥੋਂ ਦੀਆਂ ਜਿਹੜੀਆਂ ਜਮਹੂਰੀ ਮੂਵਮੈਂਟਾਂ ਜਾਂ ਲੋਕ ਪੱਖੀ ਜਿਹੜੀ ਮੂਵਮੈਂਟ ਚੱਲ ਰਹੀ ਹੈ ਇਰਾਨ ਦੇ ਅੰਦਰ, ਉਹਨੂੰ ਲਗਾਤਾਰ ਕੁਚਲਦੀ ਆ ਰਹੀ ਹੈਗੀ ਆ। ਜਿੱਥੇ ਇਹ ਹੈਗਾ ਉਹਦੇ ਨਾਲ ਨਾਲ ਜਿਹੜਾ ਅਮਰੀਕਾ ਹੈਗਾ ਉਹਨੇ ਵੀ ਲਗਾਤਾਰ ਇਹਦੀ ਘੇਰਾਬੰਦੀ ਕੀਤੀ ਹੈਗੀ ਆ ਕਿ ਆਇਲ ਨੂੰ ਲੈ ਕੇ ਖਾਸ ਕਰਕੇ, ਕਿਉਂਕਿ ਇਹ ਸਾਮਰਾਜੀ ਤਾਕਤਾਂ ਜਿਹੜੀਆਂ ਹੈਗੀਆਂ ਉਹ ਤੇਲ ਦੀਆਂ ਭੁੱਖੀਆਂ ਪਿਆਸੀਆਂ ਹੈਗੀਆਂ ਨੇ ਅਤੇ ਇਹ ਤੇਲ ਦੀ ਭੁੱਖ ਪੂਰੀ ਕਰਨ ਲਈ ਮਨੁੱਖੀ ਖੂਨ ਡੋਲਣ ਨੂੰ ਇਹ ਮਤਲਬ ਇਹ ਝਿਜਕਦੀਆਂ ਨਹੀਂ ਹੈਗੀਆਂ, ਜਿਹਦਾ ਕਰਕੇ ਈਰਾਨ ਦੀ ਜਿਹੜੀ ਸਰਕਾਰ ਹੈਗੀ ਆ, ਜਿਹੜੀ ਪਛਾਖੜੀ ਸਰਕਾਰ ਹੈਗੀ ਆ, ਉਹ ਕੋਈ ਬਹੁਤੀ ਸਮਾਜਵਾਦੀ ਜਾਂ ਲੋਕ ਪੱਖੀ ਸਰਕਾਰ ਨਹੀਂ ਹੈਗੀ। ਪਰ ਸਾਮਰਾਜੀ ਹਮਲੇ ਦੇ ਮੁਕਾਬਲੇ ਅਸੀਂ ਇਸ ਗੱਲ ਨੂੰ ਇਹ ਮੰਨਦੇ ਹੈਗੇ ਹਾਂ ਕਿ ਜਦੋਂ ਤੁਸੀਂ ਸਾਮਰਾਜੀ ਹਮਲੇ ਦਾ ਜਾਂ ਖਾਸ ਕਰਕੇ ਅਮਰੀਕਾ ਦੇ ਹਮਲੇ ਦਾ ਵਿਰੋਧ ਕਰਨਾ ਤਾਂ ਉਹ ਇਰਾਨੀਅਨ ਲੋਕਾਂ ਨੂੰ ਉਹਦੀ ਕੀਮਤ ਨਾ ਭੁਗਤਣੀ ਪਵੇ ਅਤੇ ਇਹਦੇ ਨਾਲ ਜੁੜ ਕੇ ਜਿਹੜੇ ਖਾੜੀ ਮੁਲਕਾਂ ਦੇ ਅੰਦਰ ਜੋ ਇਹਦੇ ਪ੍ਰਭਾਵ ਦੁਰਪ੍ਰਭਾਵ ਪੈਣਗੇ, ਸਿੱਟੇ ਪੈਣਗੇ, ਜਿਹਦਾ ਸੇਕ ਭਾਰਤ ਤੱਕ ਵੀ ਲੱਗੂਗਾ, ਕਿ ਉਹ ਸੇਕ ਉਹਨਾਂ ਭਾਰਤ ਦੇ ਜਾਂ ਖਾੜੀ ਮੁਲਕਾਂ ਦੇ ਨਿਰਦੋਸ਼ ਲੋਕਾਂ ਨੂੰ ਜਾਂ ਇਰਾਨ ਦੇ ਨਿਰਦੋਸ਼ ਲੋਕਾਂ ਨੂੰ ਨਾ ਭੁਗਤਣਾ ਪਵੇ, ਜਿਹਦਾ ਕਰਕੇ ਕਿ ਉਹ ਜਦੋਂ ਅਸੀਂ ਇਹਦਾ ਵਿਰੋਧ ਦੀ ਗੱਲ ਕਰਦੇ ਹਾਂ ਤਾਂ ਉਹ ਵਿਰੋਧ ਇਸ ਕਰਕੇ ਆ ਕਿ ਇਰਾਨ ਦੀਆਂ ਲੋਕ ਪੱਖੀ ਜਿਹੜੀਆਂ ਲਹਿਰਾਂ ਹੈਗੀਆਂ ਨੇ ਉਹਦੇ ਪੱਖ ਦੇ ਵਿੱਚ ਖੜ੍ਹਨਾ ਚਾਹੀਦਾ, ਜਿਹੜਾ ਕਿ ਘਰੇਲੂ ਜ਼ੁਲਮਾਂ ਦਾ ਵੀ ਵਿਰੋਧ ਕਰਦੀਆਂ ਹੈਗੀਆਂ ਅਤੇ ਸਾਮਰਾਜੀ ਦਾਬੇ ਦਾ ਵੀ ਵਿਰੋਧ ਕਰਦੀਆਂ ਹੈਗੀਆਂ ਨੇ। ਤਾਂ ਸਾਮਰਾਜ ਦਾ ਵਿਰੋਧ ਕਰਨ ਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਆਇਤੋਲਾ ਖਮੈਨੀ ਦੀ ਸਰਕਾਰ ਨੂੰ ਕੋਈ ਇੱਦਾਂ ਸਮਝਦੇ ਹੈਗੇ ਕਿ ਉਹ ਬਹੁਤ ਅਗਾਂਹ ਵਧੂ ਜਾਂ ਲੋਕ ਪੱਖੀ ਸਰਕਾਰ ਆ।
ਤੁਸੀਂ ਜਿਵੇਂ ਕਿਹਾ ਕਿ ਇੰਡੀਆ 'ਤੇ ਵੀ ਇਹਦੇ ਪ੍ਰਭਾਵ ਪੈਣਗੇ, ਇਹੀ ਮੇਰਾ ਸਵਾਲ ਆ ਕਿ ਜੇਕਰ ਜੰਗ ਲੱਗ ਜਾਂਦੀ ਹੈ ਤਾਂ ਇਹਦਾ ਵਰਲਡ ਵਾਈਡ ਪ੍ਰਭਾਵ ਕੀ ਰਹੂਗਾ ਅਤੇ ਨਾਲ ਇਹਦਾ ਇੰਡੀਆ 'ਤੇ ਕੀ ਇੰਪੈਕਟ ਪਊਗਾ?
ਦੇਖੋ, ਇਹਦੇ ਵਿੱਚ ਇੱਕ ਤਾਂ ਇਹ ਸਾਫ਼ ਆ ਵੀ ਜੇ ਉਹ ਸਟ੍ਰੇਟ ਆਫ ਹਾਰਮੂਜ਼ ਬੰਦ ਕਰਦੇ ਹੈਗੇ ਆ, ਜਿਹੜਾ ਕਿ ਇੱਕ ਲਾਂਘਾ, ਵਪਾਰਕ ਲਾਂਘਾ ਹੈਗਾ, ਕਿਉਂਕਿ ਦੁਨੀਆ ਭਰ ਦੇ ਵਿੱਚ ਵਪਾਰਕ ਲਾਂਘਿਆਂ ਨੂੰ ਲੈ ਕੇ ਜੰਗਾਂ ਲੱਗੀਆਂ ਹੋਈਆਂ। ਰੈੱਡ ਸੀ ਦੇ ਵਿੱਚ ਤੁਸੀਂ ਯੂਕਰੇਨ ਤੇ ਰਸ਼ੀਆ ਦੇ ਵਿੱਚ ਦੇਖਦੇ ਹੈਗੇ ਹੋ, ਉਧਰੋਂ ਜਿਹੜਾ ਗ੍ਰੀਨਲੈਂਡ ਹੈਗਾ ਉਹਦੇ ਉੱਤੇ ਆਈਸ ਲਗਾਤਾਰ ਜੋ ਮੈਲਟ ਹੋ ਰਹੀ ਹੈਗੀ, ਉਹ ਸਮੁੰਦਰੀ ਲਾਂਘੇ ਬਣ ਰਹੇ ਆ, ਜਾਂ ਰੇਅਰ ਅਰਥ ਮਿਨਰਲਸ ਹੈਗੇ ਨੇ ਉਹਨੂੰ ਲੈ ਕੇ ਵੀ ਇੱਕ ਲੜਾਈ ਚੱਲ ਰਹੀ ਹੈਗੀ ਆ, ਪਨਾਮਾ ਕਨਾਲ ਨੂੰ ਲੈ ਕੇ ਲੜਾਈ ਚੱਲ ਰਹੀ ਆ। ਤਾਂ ਇਸ ਇਹ ਜਿਹੜੇ ਲਾਂਘੇ ਹੈਗੇ ਨੇ, ਵਪਾਰਕ ਲਾਂਘੇ, ਬਹੁਤ ਮਹੱਤਵਪੂਰਨ ਹੈਗੇ ਨੇ, ਜਿਹਦਾ ਕਰਕੇ ਜੇ ਉਹ ਸਟ੍ਰੇਟ ਆਫ ਹਾਰਮੂਜ਼ ਬੰਦ ਕਰਦਾ ਹੈਗਾ, ਉਹ ਇੱਕ ਇਹੋ ਜਿਹੀ ਰਗ ਹੈਗੀ ਆ ਜਿਹੜੀ ਈਰਾਨ ਦੇ ਹੱਥ ਹੇਠ ਹੈਗੀ ਆ, ਜਿਹੜੀਆਂ ਖਾੜੀ ਦੇ ਮੁਲਕਾਂ ਦੇ ਉੱਤੇ ਪ੍ਰੈਸ਼ਰ ਪਾਊਗੀ, ਤੁਸੀਂ ਅਮਰੀਕੀ ਹਮਲੇ ਦਾ ਵਿਰੋਧ ਕਰੋ, ਇਹਨੂੰ ਰੋਕੋ। ਇਸ ਕਰਕੇ ਜੇ ਇਹ ਇਹ ਜੰਗ ਲੱਗਦੀ ਹੈਗੀ ਆ ਤਾਂ ਇਹ ਉਸ ਖੇਤਰੀ ਪੂਰਾ ਖੇਤਰ ਪ੍ਰਭਾਵਿਤ ਹੋਊਗਾ ਇਹਦੇ ਨਾਲ, ਕਿਉਂਕਿ ਇਹ ਜੰਗ ਦੇ ਜਵਾਬ ਦੇ ਵਿੱਚ ਉਹਨੇ ਉਹ ਸਾਰੇ ਮਿਲਟਰੀ ਬੇਸ ਦੇ ਉੱਤੇ ਅਟੈਕ ਕਰਨਾ ਹੀ ਹੈਗਾ। ਉਹਨਾਂ ਉਹ ਇਸ ਲਈ ਰੈੱਡ ਅਲਰਟ ਤੇ ਆਰਮੀ, ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਹਮਲਾ ਕਰਨ ਦੇ ਲਈ ਤਿਆਰ ਹਾਂ, ਮਤਲਬ ਤੁਸੀਂ ਇਹ ਤੋਂ ਦੂਰ ਰਹੋ। ਤਾਂ ਉਹ ਸਟ੍ਰੇਟ ਆਫ ਹਾਰਮੂਜ਼ ਦੇ ਥਰੂ ਜਿਹੜਾ ਭਾਰਤ ਦੇ ਵਿੱਚ ਵਪਾਰ ਹੁੰਦਾ, ਉਹ ਟ੍ਰੇਡ ਜਿੰਨਾ ਵੀ ਹੁੰਦਾ, ਉਹਦਾ ਸੱਠ ਪਰਸੈਂਟ ਜਿਹੜਾ ਹੈਗਾ ਉਸ ਲਾਂਘੇ ਦੇ ਥਰੂ ਹੁੰਦਾ। ਅਤੇ ਜੇ ਉਹ ਸਪਲਾਈ ਲੇਨ 'ਚ ਜਿਹੜੀ ਹੈਗੀ ਆ, ਸਪਲਾਈ ਚੇਨ ਹੈਗੀ ਆ ਜਿਹੜੀ, ਜੇ ਉਹ ਪ੍ਰਭਾਵਿਤ ਹੁੰਦੀ ਹੈਗੀ ਆ ਤਾਂ ਭਾਰਤ ਦੇ ਵਿੱਚ ਤੇਲ ਦੀਆਂ ਕੀਮਤਾਂ ਵਧਣਗੀਆਂ, ਮਹਿੰਗਾਈ ਵਧੂਗੀ, ਪੂਰੀ ਸਪਲਾਈ ਚੇਨ ਪ੍ਰਭਾਵਿਤ ਹੋਣ ਕਰਕੇ ਜਿਹੜਾ ਐਕਸਪੋਰਟ ਇੰਪੋਰਟ ਦਾ ਮਤਲਬ ਚੱਲ ਰਿਹਾ ਹੈਗਾ ਦੁਨੀਆ ਦੇ ਨਾਲ ਭਾਰਤ ਦੇ ਜਿਹੜੇ ਸਮਝੌਤੇ ਆ ਉਹ ਵੀ ਪ੍ਰਭਾਵਿਤ ਹੋਣਗੇ। ਪੂਰਾ ਮਿਡਲ ਈਸਟ ਅਤੇ ਪੂਰਾ ਜਿਹੜਾ ਹੈਗਾ ਭਾਰਤ ਵਰਗੇ ਏਸ਼ੀਆ ਦੇ ਜਿਹੜੇ ਬਾਕੀ ਮੁਲਕ ਹੈਗੇ ਨੇ ਉਹ ਇਹਦੇ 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 ਇਸ ਮਤਲਬ ਜੰਗ ਦੇ ਵਿੱਚ ਝੁਲਸੇ ਜਾਣਗੇ।
ਜਿਵੇਂ ਤੁਸੀਂ ਕਿਹਾ ਕਿ ਚਲੋ ਜੰਗ ਤਾਂ ਦੁਨੀਆ ਦੇ ਵਿੱਚ ਕੋਈ ਵੀ ਨਹੀਂ ਚਾਹੁੰਦਾ ਮੈਨੂੰ ਲੱਗਦਾ, ਖਾਸ ਕਰਕੇ ਜਿਹੜੇ ਲੋਕ ਆਪਦੀ ਰੋਜ਼ੀ ਰੋਟੀ ਕਮਾ ਕੇ ਖਾਂਦੇ ਆ ਉਹ ਤਾਂ ਕਦੇ ਵੀ ਨਹੀਂ ਚਾਹੁੰਦੇ ਕਿ ਜੰਗ ਲੱਗੇ, ਪਰ ਨਾ ਚਾਹੁੰਦੇ ਹੋਏ ਵੀ ਜੰਗਾਂ ਤਾਂ ਲੱਗ ਜਾਂਦੀਆਂ ਨੇ। ਇਹਦਾ ਮਤਲਬ ਫਿਰ ਲੋਕਾਂ ਨੂੰ ਕੀ ਬਦਲ ਹੈ ਇਹਦਾ? ਲੋਕ ਕੀ ਕਰਨ? ਮਤਲਬ ਜੇ ਜੰਗ ਲੱਗਦੀ ਹੈ ਤਾਂ ਲੋਕ ਕੀ ਕਰਨ, ਜਾਂ ਕੀ ਇਸ ਜੰਗ ਨੂੰ ਕੋਈ ਰੋਕਣ ਦਾ ਲੋਕਾਂ ਕੋਲੇ ਹੋਰ ਕੋਈ ਰਾਹ ਹੈ?
ਦੇਖੋ, ਇੱਕ ਗੱਲ ਸਾਫ਼ ਆ ਕਿ ਇਸ ਸਾਮਰਾਜੀ ਦੌਰ ਦੇ ਅੰਦਰ ਸ਼ਾਂਤੀ ਦੀ ਗੱਲ ਕਰਨੀ ਉਹ ਇੱਕ ਖਾਮਖਿਆਲੀ ਹੈਗੀ ਆ। ਜਿੰਨਾ ਚਿਰ ਸਾਮਰਾਜੀ ਪ੍ਰਬੰਧ ਹੈਗਾ ਓਨਾ ਚਿਰ ਇਹ ਜੰਗਾਂ ਰਹਿਣਗੀਆਂ। ਜੰਗਾਂ ਜਿਹੜਾ ਹੈਗਾ ਇਸ ਪੂੰਜੀਵਾਦੀ ਸਿਸਟਮ ਦਾ ਜਮਾਂਦਰੂ ਰੋਗ ਹੈਗਾ ਅਤੇ ਇਹਨਾਂ ਦਾ ਮਤਲਬ ਸੁਰੱਖਿਆ ਜਾਂ ਸ਼ਾਂਤੀ ਦੀ ਬਹਾਲੀ ਕਰਨਾ ਨਹੀਂ ਹੈਗਾ। ਇਹਦਾ ਮਤਲਬ ਇਹ ਹੈਗਾ ਕਿ ਬਰੂਦ ਦਾ ਮਤਲਬ ਵਪਾਰ ਕਰਨਾ, ਰਿਸੋਰਸਸ ਦੇ ਉੱਤੇ ਕਬਜ਼ੇ ਕਰਨੇ, ਦੂਜੇ ਮੁਲਕਾਂ ਦੇ ਉੱਤੇ ਕਬਜ਼ੇ ਕਰਕੇ ਆਪਣੀਆਂ ਨੀਤੀਆਂ ਬਣਾਉਣੀਆਂ, ਇਹ ਇਹ ਪੂੰਜੀਪਤੀਆਂ ਕੁਝ ਕੁ ਚੰਦ ਕੁ ਪੂੰਜੀਪਤੀਆਂ ਲਈ ਕੰਮ ਕਰਦੀਆਂ ਦਾ ਸਿਸਟਮ ਆ, ਚਾਹੇ ਉਹ ਭਾਰਤ ਦੇ ਵਿੱਚ ਆ ਚਾਹੇ ਉਹ ਅਮਰੀਕਾ ਦੇ ਅੰਦਰ ਆ। ਉਹ ਘਰਾਣੇ ਜਿਹੜੇ ਪਿੱਛੇ ਬੈਠੇ ਹੈਗੇ ਆ, ਜਿਹੜੀ ਲੌਬੀ ਇਹਨੂੰ ਲਗਾਤਾਰ ਕੰਟਰੋਲ 'ਚ ਕਰ ਰਹੀ ਆ, ਇੱਕ ਪਾਸੇ ਉਹ ਯਹੂਦੀ ਲੌਬੀ ਹੈਗੀ ਆ ਜਿਹਦੇ ਵਿੱਚ ਮਾਰਕੋ ਰੂਬੀਓ ਵਰਗੇ ਜਾਂ ਵਿਟਕੌਫ ਵਰਗੇ ਹੈਗੇ ਆ, ਜਿਹੜੇ ਕਿਤੇ ਨਾ ਕਿਤੇ ਮੰਨਦੇ ਹੈਗੇ ਆ ਕਿ ਹਾਲ ਫਿਲਹਾਲ ਤੁਸੀਂ ਸਿਰਫ ਇਸ ਗੱਲ 'ਤੇ ਪਰਮਾਣੂ ਜਿਹੜੇ ਸਮਝੌਤੇ ਦੇ ਉੱਤੇ ਤੁਸੀਂ ਇਹਨੂੰ ਜੰਗ ਨੂੰ ਰੋਕ ਲਓ। ਪਰ ਦੂਜੇ ਪਾਸੇ ਜਿਹੜੇ ਜੇਡੀ ਵਾਂਸ ਵਰਗੇ ਹੈਗੇ ਆ, ਜਿਹੜੇ ਚਾਹੁੰਦੇ ਹੈਗੇ ਕਿ ਉਸ ਯਹੂਦੀ ਏਜੰਡੇ ਨੂੰ ਲਗਾਤਾਰ ਅੱਗੇ ਵਧਾ ਕੇ, ਕਿਉਂਕਿ ਜਿਹੜਾ ਨੇਤਨਯਾਹੂ ਹੈਗਾ ਉਹ ਇੱਕ ਵਾਰ ਕ੍ਰਿਮੀਨਲ ਹੈਗਾ ਅਤੇ ਉਹ ਇਸ ਵਕਤ ਅੱਜ ਦੇ ਦੌਰ ਦਾ ਸਭ ਤੋਂ ਖਤਰਨਾਕ ਦੁਨੀਆ ਦਾ ਨੇਤਾ ਮੰਨਿਆ ਜਾਂਦਾ, ਜਿਹੜਾ ਜਿਹਨੇ ਗਾਜ਼ਾ ਦੇ ਵਿੱਚ ਕਹਿਰ ਮਚਾਇਆ ਹੈਗਾ। ਉਹ ਹੁਣ ਇਰਾਨ ਨੂੰ ਵੀ ਮਤਲਬ ਜਿਹੜਾ ਹੈਗਾ ਉਹ ਢਹਿ ਢੇਰੀ ਕਰਕੇ ਉਹਦੇ 'ਤੇ ਅਮਰੀਕਾ ਦੇ ਉੱਤੇ ਲਗਾਤਾਰ ਪ੍ਰੈਸ਼ਰ ਬਣਾ ਕੇ ਉਹਨੂੰ ਕਰਾਉਣਾ ਚਾਹੁੰਦਾ ਹੈਗਾ। ਤਾਂ ਇਹਦੇ ਵਿੱਚ ਜਿਹੜੀ ਸ਼ਾਂਤੀ ਹੈਗੀ ਆ, ਅਸਲ ਦੇ ਵਿੱਚ ਇਸ ਸਿਸਟਮ ਦੇ ਵਿਦਇਨ ਸ਼ਾਂਤੀ ਨਹੀਂ ਹੋ ਸਕਦੀ ਹੈਗੀ। ਇਹ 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 ਅੱਜ ਨਵੀਆਂ ਬਸਤੀਆਂ, ਨਵੀਂ ਮੰਡੀ ਦੇ ਉੱਤੇ ਕੰਟਰੋਲ ਕਰਨ ਦਾ ਜਿਹੜਾ ਹੈਗਾ ਸੰਸਾਰ ਭਰ ਦੇ ਅੰਦਰ ਦੌਰ ਚੱਲ ਰਿਹਾ ਹੈਗਾ, ਅਤੇ ਇਹਦੇ ਵਿੱਚੋਂ ਜੇ ਸਹੀ ਸ਼ਾਂਤੀ ਸਥਾਪਿਤ ਕੀਤੀ ਜਾ ਸਕਦੀ, ਉਹ ਲੋਕ ਜੰਗ ਰਾਹੀਂ ਜਾਂ ਲੋਕਾਂ ਦੀ ਜਿਹੜੀ ਲੋਕ ਲਹਿਰ ਜਿਹੜੀ ਹੈਗੀ ਆ ਦੁਨੀਆ ਭਰ ਦੇ ਅੰਦਰ ਇਹਨਾਂ ਜੰਗਾਂ ਦਾ ਵਿਰੋਧ ਕਰਦਿਆਂ ਹੋਇਆਂ ਅਤੇ ਲੋਕਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਦੇ ਉੱਤੇ ਗੱਲ ਕਰਨ ਦੇ ਦੇ ਲਈ, ਅਤੇ ਜਿਹੜਾ ਇਸ ਇੰਡਸਟਰੀਅਲ ਜਿਹੜਾ ਮਿਲਟਰੀ ਇੰਡਸਟਰੀਅਲ ਕੰਪਲੈਕਸ ਹੈਗਾ, ਜਿਹਦਾ ਇਹ ਏਜੰਡਾ ਹੈਗਾ ਕਿ ਦੁਨੀਆ ਨੂੰ ਬਰੂਦ ਦੇ ਢੇਰ ਦੇ ਉੱਤੇ ਬਿਠਾਓ, ਇਸ ਕਰਕੇ ਇਸ ਇਹ ਪੂਰੀਆਂ ਜਿਹੜੀਆਂ ਜੰਗਬਾਜ਼ ਤਾਕਤਾਂ ਹੈਗੀਆਂ ਨੇ, ਇਹਨਾਂ ਤੋਂ ਨਿਜਾਤ ਪਾ ਕੇ ਹੀ ਮਨੁੱਖਤਾ ਦੀ ਜਿਹੜੀ ਹੈਗੀ ਆ ਉਹ ਭਲਾਈ ਹੋ ਸਕਦੀ ਹੈਗੀ ਆ। ਅਤੇ ਇਸ ਕਰਕੇ ਦੁਨੀਆ ਭਰ ਦੇ ਲੋਕਾਂ ਨੂੰ, ਈਵਨ ਇਰਾਨ ਦੇ ਲੋਕਾਂ ਨੂੰ ਆਪਦੀ ਜਿਹੜੀ ਪਿਛਾਖੜੀ ਸਰਕਾਰ ਹੈਗੀ ਆ ਉਹਦੇ ਖਿਲਾਫ ਅਤੇ ਸਾਮਰਾਜੀ ਤਾਕਤਾਂ ਦੇ ਖਿਲਾਫ ਲੜਾਈ ਦੇਣ ਦੀ ਲੋੜ ਆ, ਅਤੇ ਦੁਨੀਆ ਭਰ ਦੇ ਲੋਕਾਂ ਨੂੰ ਇਹਨਾਂ ਤਾਕਤਾਂ ਦਾ ਵਿਰੋਧ ਕਰਨ ਦੀ ਲੋੜ ਹੈਗੀ ਆ ਕਿ ਜਿਹੜੇ ਚੰਦ ਕੁ ਘਰਾਣਿਆਂ ਦੀਆਂ ਦੀ ਦੇ ਲਾਹਿਆਂ ਲਈ, ਪ੍ਰੋਫਿਟ ਲਈ, ਮੁਨਾਫੇ ਦੇ ਲਈ ਪੂਰੀ ਦੁਨੀਆ ਨੂੰ ਬਰੂਦ ਦੇ ਢੇਰ ਦੇ ਉੱਤੇ ਬਿਠਾ ਰਹੇ ਆ, ਜਿਹਦੇ ਵਿੱਚੋਂ ਮਹਿੰਗਾਈ ਵੱਧ ਰਹੀ ਆ, ਪੂਰੇ ਦੇਸ਼ ਦੇ, ਪੂਰੇ ਦੁਨੀਆ ਭਰ ਦੇ ਅੰਦਰ ਜਿਹੜੀ ਹੈਗੀ ਆ ਬੇਰੁਜ਼ਗਾਰੀ ਦਾ ਕ੍ਰਾਈਸਿਸ ਪੈਦਾ ਹੋ ਰਿਹਾ, ਪ੍ਰਵਾਸੀ ਜਿਹੜਾ ਸੰਕਟ ਹੈਗਾ ਉਹ ਖੜ੍ਹਾ ਹੋ ਰਿਹਾ ਹੈਗਾ, ਅਤੇ ਜਿਹੜਾ ਵਾਤਾਵਰਨ ਦਾ ਲਗਾਤਾਰ ਜਿਹੜਾ ਖਿਲਵਾੜ ਹੈਗਾ ਗਾ, ਉਹ ਜਿੰਨੇ ਇਹ ਜਿੰਨੇ ਖਤਰਨਾਕ ਹਥਿਆਰ ਹੈਗੇ ਆ, ਜਿਹਦੇ ਪ੍ਰੀਖਣ ਦੇ ਵਿੱਚ ਜਿਹਨੇ ਦੌੜ ਇੱਕ ਲੱਗੀ ਹੋਈ ਆ ਸੰਸਾਰ ਭਰ ਦੇ ਅੰਦਰ ਕਿ ਨਿਊਕਲੀਅਰ ਵੈਪਨ ਬਣ ਬਣਾਏ ਜਾਣ, ਤਾਂ ਉਹਦੇ ਲਈ ਜਿੰਨੀ ਮਾਈਨਿੰਗ ਕੀਤੀ ਜਾ ਰਹੀ ਆ, ਜਿੰਨਾ ਮਤਲਬ ਵੱਡੀਆਂ ਮਲਟੀਨੈਸ਼ਨਲ, ਜਿਹੜੇ ਹੁਣ ਤੁਸੀਂ ਗ੍ਰੀਨਲੈਂਡ ਦਾ ਮਾਮਲਾ ਦੇਖ ਲਓ, ਸਾਰਾ ਰੇਅਰ ਅਰਥ ਮਿਨਰਲਸ ਨੂੰ ਲੈ ਕੇ ਆ। ਇਹਦਾ ਮਤਲਬ ਇਹ ਵੀ ਧਰਤੀ ਦਾ ਖਿਲਵਾੜ ਕਰਕੇ ਤੁਸੀਂ ਚੰਦ ਕੁ ਪੂੰਜੀਪਤੀ ਘਰਾਣਿਆਂ ਨੂੰ ਮਾਲੋ ਮਾਲ ਕਰਨ ਦੇ ਲਈ ਦੁਨੀਆ ਦੇ ਦੁਨੀਆ ਭਰ ਦੇ ਲੋਕਾਂ ਦੀ ਜਿਹੜੀ ਹੈਗੀ ਆ ਉਹ ਉਹਦੀ ਉਹਨਾਂ ਦੀ ਕਿਰਤ, ਉਹਨਾਂ ਦੀ ਜਮ੍ਹਾਂ ਪੂੰਜੀ, ਉਹਨਾਂ ਦੀ ਜ਼ਿੰਦਗੀ ਜਿਹੜੀ ਹੈਗੀ ਆ ਉਹਨੂੰ ਦਾਅ 'ਤੇ ਲਾ ਰਹੇ ਹੋ। ਇਸ ਕਰਕੇ ਸੰਸਾਰ ਭਰ ਦੇ ਲੋਕਾਂ ਦੇ ਸਾਂਝੇ ਮਸਲੇ ਹੈਗੇ ਆ ਕਿ ਇਹ ਜਿਹੜੀਆਂ ਜੰਗਬਾਜ਼ ਤਾਕਤਾਂ ਹੈਗੀਆਂ ਨੇ, ਇਹ ਕੋਈ ਲੋਕ ਪੱਖੀ ਨਹੀਂ, ਲੋਕ ਵਿਰੋਧੀ ਤਾਕਤਾਂ ਨੇ।
ਚਲੋ ਦੋਸਤੋ, ਅਸੀਂ ਇਹ ਵਿਚਾਰ ਚਰਚਾ ਕੀਤੀ ਆ, ਆਪਾਂ ਕਾਫੀ ਕੁਛ ਕਾਫੀ ਸਵਾਲਾਂ 'ਤੇ ਗੱਲ ਕਰ ਲਈ ਆ। ਤਾਂ ਟਾਈਮ ਦੀ ਸੀਮਾ ਹੈ, ਆਪਾਂ ਗੱਲ ਜ਼ਿਆਦਾ ਲੰਬੀ ਨਹੀਂ ਲਿਜਾ ਸਕਦੇ, ਇਸ ਕਰਕੇ ਫਿਰ ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਅਤੇ ਤੁਸੀਂ ਆਪਣਾ ਥੱਲੇ ਸਾਨੂੰ ਟਿੱਪਣੀ, ਸੁਝਾਅ ਅਤੇ ਸਾਨੂੰ ਭੇਜਦੇ ਰਿਹਾ ਕਰੋ, ਤਾਂ ਕਿ ਸਾਨੂੰ ਪਤਾ ਲੱਗਦਾ ਰਹੇ ਕਿ ਸਾਡੀ ਗੱਲਬਾਤ ਜੋ ਤੁਹਾਡੇ ਤੱਕ ਸਹੀ ਤਰੀਕੇ ਨਾਲ ਪਹੁੰਚ ਰਹੀ ਹੈ। ਉਹਦੇ ਵਿੱਚ ਸਾਨੂੰ ਜੇ ਕੋਈ ਕਮੀ ਲੱਗੂਗੀ ਜਾਂ ਕੁਛ ਵੀ ਹੋਊਗੀ, ਤੁਹਾਡਾ ਸਾਰਾ ਸੁਝਾਅ ਸਾਡੇ ਮਤਲਬ ਸਿਰ ਮੱਥੇ ਹੋਣਗੇ, ਅਸੀਂ ਕਬੂਲ ਕਰਾਂਗੇ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ।